ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਅੱਜ ਵਾਹਿਗੁਰੂ ਜੀ ਆਪਾਂ ਬਣਾਉਨੇ ਆ ਪਰੌਂਠੇ। ਕਾਹਦੇ? ਇਹ ਪਾ ਲਿਆ ਨੂਣ, ਮਿਰਚ, ਪਿਆਜ਼ ਕੱਟ ਲਿਆ ਤੇ ਵਿੱਚ ਪਾ ਲੈਣੀ ਆ ਦਾਲ। ਇਹ ਦਾਲ ਪਾ ਲਈ ਸੀਗੀ। ਅੱਜ ਬਣਾਉਣੇ ਆ ਦਾਲ ਵਾਲੇ ਪਰੌਂਠੇ। ਦਾਲ ਪਈ ਸੀਗੀ ਮੂੰਗੀ ਮਸਰੀ ਦੀ, ਮੂੰਗੀ ਦੀ, ਤੇ ਇਹਨੂੰ ਵਿੱਚੇ ਪਾ ਲੈਣੇ। ਇੱਕ ਕੌਲੀ ਪਈ ਸੀਗੀ। ਲੋ ਜੀ, ਆ ਗਿਆ ਮੀਂਹ। ਹੂੰ ਭੋਲਾ ਛਤਰੀ ਨਾਲ, ਇੱਕ ਛਤਰੀ ਆ, ਇੱਕ ਹੱਥ ਮੀਂਹ 'ਚ। ਹਾਂ, ਪਾ ਵੀ ਆਏ ਆ। ਲੋ ਜੀ, ਮੀਂਹ ਬਹੁਤ ਜ਼ਿਆਦਾ ਆ ਗਿਆ। ਸਾਜਰੀ ਛੇ ਵਜੇ ਆ ਗਿਆ ਅੱਜ ਤਾਂ। ਵਧੀਆ ਬਹੁਤ ਜ਼ਿਆਦਾ ਪੈ ਰਿਹਾ ਹੁਣ ਵੀ। ਫਿਰ ਮੈਂ ਕਿਹਾ ਮੈਂ ਇੰਨੇ ਪਰੌਂਠੇ ਲਾ ਲੈਣੀ ਆ, ਹੋਰ ਕੋਈ ਕੰਮ। ਵੀਡੀਓ ਕਾਹਦੀ ਬਣਾਉਂਦੇ ਹੁੰਦੇ ਸੀ ਤੁਸੀਂ?
ਜਿਹੜੇ ਪੱਤਰੇ ਹੁੰਦੇ ਤੇ ਉਹ ਟੌਂਕੀ 'ਚ ਪਾ ਕੇ ਚਾ ਇੱਕ ਪਾਸੇ ਚਿੱਟੀ ਚਾਦਰ ਲਾ ਕੇ ਬੱਲਬ ਦੇ ਮੂਹਰੇ ਲਾ ਕੇ ਉਹਦੇ ਪਰ ਫੋਟੋ ਆਉਂਦੀ ਸੀ।
ਅੱਛਾ, ਲੈ ਇਹੋ ਜਿਹੇ ਪੁੱਠੇ ਕੰਮ ਕਰੇ ਨੇ ਹੈਂ।
ਜਿਹੜੀ ਉਹਨਾਂ ਦੀ ਬੈਠ ਤੇ ਉਹਦੇ ਵਿੱਚ ਲਾ ਫਿਰ ਜਵਾਕਾਂ ਨੂੰ ਦਿਖਾਉਂਦੇ ਤੇ ਪੈਸਿਆਂ 'ਚ।
ਇਹੋ ਜਿਹੇ ਪੁੱਠੇ ਕੰਮ ਨੇ ਕਰੇ ਨੇ ਦੋਹਾਂ ਨੇ। ਖੇਲੀ ਨਹੀਂ ਆ ਰਿਹਾ, ਤਾਂ ਹੀ ਤਾਂ ਪੜ੍ਹੇ ਨਹੀਂ ਦੋਹੇ ਜਾਣੇ।
ਉਹਦੇ ਮੂਹਰੇ ਲਾ ਕੇ ਨਾ ਟੌਂਕੀ ਦੇ ਵਿੱਚ ਪੱਤਰ ਪਾ ਕੇ ਬੱਲਬ ਦੇ ਮੂਹਰੇ ਲਾ ਕੇ ਐਂ ਫੋਟੋ ਉਹਦੇ ਪਰ ਵਗ ਜਾਂਦੀ ਸੀ ਕੰਧ ਤੇ।
ਅੱਛਾ।
ਚਾਦਰ ਲਾਈ ਹੋਈ ਹੁੰਦੀ ਸੀ ਕੰਧ ਤੇ ਚਿੱਟੀ।
ਹੂੰ। ਆਹ ਖੇਲੀ ਵੀ ਇਹੋ ਜਿਹਾ ਸੀ, ਗਾਹਾਂ ਮੇਜਰ ਸਿੰਘ ਵੀ ਇਹੋ ਜਿਹਾ ਸੀ, ਦੋ ਇੱਕ ਸਾਰ ਦੇ ਰਲ ਗਏ, ਪੜ੍ਹੇ ਦੋਹੇ ਨਹੀਂ ਹੈਗੇ। ਉਹ ਵੀ ਕਹਿ ਪੜ੍ਹਿਆ ਸੀ ਖੇਲੀ।
ਪਤਾ ਨਹੀਂ।
ਪੜ੍ਹ ਗਿਆ ਸੀ ਉਹਦੇ ਨਾਲ, ਪੜ੍ਹ ਲਿਆ ਸੀਗਾ ਉਹ।
ਹੂੰ ਨਾ ਹਟ ਗਿਆ ਹੋਊ। ਉਹ ਪੈਗੀ ਲਾਉਣ ਲੱਗ ਗਿਆ ਸੀ ਜ਼ਿਆਦੇ।
ਉਹਨੂੰ ਐ ਹੋਊਗਾ ਮੇਰਾ ਯਾਰ ਨਹੀਂ ਪੜ੍ਹਦਾ ਯਾਰ, ਹਨਾ? ਫੇਰ ਮੈਨੂੰ ਕੀ ਲੋੜ ਆ ਪੜ੍ਹਨ ਦੀ, ਇੱਕ ਸਾਰ ਦੇ ਦੇ ਜਿਉਂਦੀ ਆ ਯਾਰ।
ਖੈਰ ਇਹਨਾਂ ਦੇ ਬੁੜਿਆਂ ਨੇ ਵਿਚਾਰਿਆਂ ਨੇ ਮਿਹਨਤ ਬਹੁਤ ਕਰੀ, ਇਹੋ ਜਿਹੀ ਗੱਲ ਨਹੀਂ।
ਛੋਟਾ ਹੁੰਦਾ ਹੀ ਪੈਗੀ ਲਾਉਣ ਲੱਗ ਗਿਆ ਸੀ ਇਹ।
ਨਾ ਬੜਾ ਹੋ ਕੇ ਲੱਗਿਆ ਹੋਊ।
ਦਾਰੂ ਦਾ ਕੰਮ ਖਰਾਬ ਕਰਦੀ ਆ ਬੰਦੇ ਦਾ। ਪਰ ਵਿੱਚ ਪੀ ਵੀ ਜਾਂਦੇ ਨੇ, ਹੁਣ ਵੀ ਪੀ ਜਾਂਦੇ ਨੇ।
ਅੱਛਾ, ਫੇਰ ਤਾਂ ਹੁਣ ਆਪਣਾ ਜੀਰੀ ਦਾ ਨਿਬੜ ਗਿਆ ਹੈ।
ਇਹਦੇ ਲੈਂਦਾ।
ਆਹ ਜੀਰੀ ਲਾ ਕੇ ਹੁਣ ਤਾਂ ਮੀਂਹੋ ਚੱਲੀ ਜਾਣੇ ਨੇ, ਹੁਣ ਤਾਂ ਐਵੇਂ।
ਹੁਣ ਤਾਂ ਬਸ ਸਾਨੂੰ ਥੋੜ੍ਹੀ ਛੋਟੀ ਜਿਹੀ ਜਿਹੜੀ ਬੀਜੀ ਹੋਈ ਹੈ ਜੀਰੀ, ਉਹ 'ਚ ਸਮਾਨ ਸਮੂਨ ਜਿਹਾ ਪਾਉਣਾ ਪਊਗਾ, ਜਿੰਕ ਦੁੰਕ। ਕਬਾੜ ਆ ਉਹ 'ਚ, ਇੱਕ ਸਪਰੇਅ ਹੋਊਗੀ। ਇੱਕ ਕਬਾੜ ਆ, ਉਹਨੂੰ ਮਾਰਦੀ ਨਹੀਂ, ਉਹ ਪੱਟਣਾ ਵੀ ਪਊ। ਅੱਡ ਅੱਡ ਤਰ੍ਹਾਂ ਦਾ ਕਬਾੜ ਆ।
ਉਹ ਫਿਰ ਦਿਹਾੜੀ ਲਾਉਣੇ ਪੈਣਗੇ ਹੁਣ।
ਦੇਖਾਂਗੇ। ਦੀਪੂ ਲੰਗ ਦਾ ਆਇਆ ਸੀ ਮੈਸੇਜ ਵਿੱਚ।
ਉਹ ਤਾਂ ਹੋ ਆਏ ਆ। ਆ ਪਾਉਂਦਾ ਤੇਰੀ ਇੰਸਟਾਗ੍ਰਾਮਾਂ ਤੇ। ਪੱਖੀ ਦਾ ਇੱਧਰ ਹੀ ਰੱਖ ਦਾਂਗੇ, ਉਹਨੂੰ ਖੋਲ ਕੇ ਨਾ ਪੁੱਠੀ ਰੱਖ ਦਾਂਗੇ। ਉਹਨੂੰ ਐ ਨਹੀਂ ਪਤਾ ਲੱਗਿਆ ਕਿੱਧਰ ਇਹਨੂੰ ਵੀ ਕੁੰਡਾ ਦਾ ਕਿੱਧਰਲੇ ਪਾਸੇ ਇਕੱਠੀ ਕਰ ਕਰੀਦਾ। ਉਹਨੇ ਨੀਚੇ ਕਰਤਾ। ਆਹ ਚੀਜ਼ ਉੱਪਰ ਹੁੰਦੀ ਆ, ਨਾਲੇ ਉੱਪਰ ਨੂੰ ਮੂੰਹ ਚੱਕਦੀ ਆ, ਖੁੱਲਦੀ ਹੁੰਦੀ ਆ।
ਉਹਨੇ ਕਿਹੜਾ ਖੋਲੀ ਤੀ ਇਹ?
ਆਹ ਚੀਜ਼ ਖੋਲੀ ਨਹੀਂ, ਖੋਲ ਕੇ ਕਸੀ ਵੀ ਆ ਤਾਂ ਹੀ ਪੁੱਠੀ ਹੋਈ ਆ।
ਨਾ।
ਹੋਰ ਕੀ ਆਪਾਂ ਨਹੀਂ ਕਸਤੀ ਇਹ। ਉਹ ਕੁੰਡਾ ਪਿਛਲਾ, ਆਹ ਚੀਜ਼ ਖੋਲਿਆ ਹੀ ਹੋਊਗਾ, ਤਾਂ ਹੀ ਤਾਂ ਪੱਟੀ ਮੇਸ ਨੂੰ ਕਰਤੀ। ਟਾਂਕਾ ਲਾਦਾ ਕਿਵੇਂ?
ਹੁਣ ਵੀ ਲੈਬ ਚੱਲਦਾ।
ਨਾ, ਉਹ ਤਾਂ ਬੰਦ ਕਰਤਾ, ਤਾਂ ਵੀਡੀਓ ਚੱਲਦੀ।
ਬਸ ਫਿਰ ਬੰਦ ਕਰਦਾ।
ਕਰਦੇ ਚਾਰਜ ਤੇ ਲਾ,
ਕਰਜ਼ਾ ਮਾੜੀ ਜਿਹੀ ਬਣਾ ਦਈਏ।
ਚਾਰਜ ਤੇ ਲਾ।
ਸਾਰੇ ਗਏ ਦੀ ਬਣਾ ਦਈਏ। ਡੱਬੇ 'ਚ ਨਹੀਂ ਰੱਖਣੀਆਂ ਰੋਟੀਆਂ।
ਫੇਰ ਰੱਖੂੰਗੀ ਹੁਣ। ਆ ਬਿਨਾਂ ਘਿਓ ਤੋਂ ਲਾ ਦਿੰਦੀ ਆ, ਫਿਰ ਪੌਣੇ ਨੂੰ ਲੱਗ ਜਾਂਦੀ ਆ।
ਚੱਲ ਫਿਰ ਕੋਈ ਨਾ, ਕੁਛ ਨਹੀਂ ਹੁੰਦਾ, ਡੱਬਾ ਹੀ ਡੱਬਾ।
ਤੇ ਲੋ ਜੀ, ਮੀਂਹ ਪੈਣ ਲੱਗ ਗਿਆ ਸੀਗਾ, ਦੁੱਧ ਪਾਉਣ ਨਹੀਂ ਗਏ ਫਿਰ ਸੇਬ ਜੇ ਫਿਰ ਹੁਣ ਬਾਅਦ ਚ ਪਾ ਕੇ ਆਏ ਨੇ ਜਦੋਂ ਥੋੜ੍ਹਾ ਜਿਹਾ ਘੱਟ ਗਿਆ ਸੀਗਾ। ਲੋ ਜੀ, ਮੈਂ ਪਰੌਂਠੇ ਲਾ ਲਏ, ਰਸੋਈ ਸਾਫ਼ ਕਰਤੀ, ਸਾਰੇ ਕੰਮ ਨਿਬੇੜ ਤੇ ਚਾਹ ਬਣਾ ਲਈ ਆ ਨਾਲ। ਆਹ ਘਿਓ ਚਮਚਾ ਮੱਖਣ ਦਾ ਪਾ ਲਾ, ਘਿਓ ਪਾ ਲੈਂਦੀ ਆ ਵਿੱਚ ਮਾੜਾ ਜਿਹਾ।
ਅੱਧ ਬਾਟੀ ਦੇਵਾਂ?
ਨਾ, ਵਿੱਚੇ ਪਾ ਲੈਂਦੇ ਹਾਂ, ਖਾਣਾ ਢਿੱਡ 'ਚ ਵੀ ਤਾਂ ਇਕੱਠਾ ਹੀ ਹੋਊਗਾ।
ਚਲੋ ਜੀ।
ਅਤੇ ਲਓ ਜੀ, ਹੁਣ ਦੁਬਾਰੇ ਬਣਾ ਲਈਏ ਚਾਹ ਆਪਾਂ ਨੇ, ਪਰੌਂਠਿਆਂ ਨਾਲ ਪੀਂਦੇ ਹਾਂ। ਫਿਰ ਘਿਓ ਲੈ ਲਿਆ, ਨਾਲ ਮੱਖਣ ਲੈ ਲਿਆ। ਫਿਰ ਪਾਣੀ ਤਾਂ ਠੀਕ ਨਹੀਂ ਹੈਗਾ, ਫਿਰ ਘਿਓ ਏ ਠੀਕ ਹੈ, ਆਹ ਠੀਕ ਹੈ। ਚਾਹ ਗਰਮਾ ਗਰਮ ਪਰੌਂਠੇ ਬਣਾਉਂਦੇ ਹਾਂ। ਅਤੇ ਅੱਜ ਮੀਂਹ ਵਧੀਆ ਪੈ ਰਿਹਾ, ਬਹੁਤ ਮੀਂਹ ਪਿਆ ਛੇ ਵਜੇ ਤੋਂ ਦਸ ਵਜੇ ਤੱਕ, ਵਧੀਆ ਵਾਧੂ ਪੈ ਗਿਆ, ਬਹੁਤ ਵਧੀਆ। ਅਤੇ ਪਾਣੀ ਹੋ ਗਿਆ ਉੱਪਰ ਦੀ ਵੱਟਾਂ ਦੇ ਉੱਧਰ ਦੀ, ਦੇਖਿਆ ਮੈਂ। ਅਤੇ ਅੱਜ ਜੀਰੀ ਦਾ ਕੰਮ ਨਿਬੜ ਜੂ ਆਪਣਾ, ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਤਾਂ ਪੱਕਾ ਨਿਬੜ ਜਾਣਾ। ਲਓ ਜੀ ਵਾਹਿਗੁਰੂ ਜੀ, ਇਹ ਤੋਂ ਚਾਹ ਉਬਲ ਗਈ ਸੀਗੀ, ਕਰੂੰਗੀ ਸਾਫ਼ ਬਾਅਦ 'ਚ ਰੋਟੀ ਪਾਣੀ ਖਾ ਕੇ ਭਾਂਡੇ ਢੀਂਡੇ ਮਾਂਜੂ ਜਦੋਂ। ਅਤੇ ਹੁਣ ਚੱਲੀਏ ਆਪਾਂ ਰੋਟੀ ਖਾਈਏ ਉੱਧਰ ਜਾ ਕੇ, ਦਾਲ ਵਾਲੇ ਪਰੌਂਠੇ। ਅਤੇ ਲਓ ਜੀ, ਹੁਣ ਪੁਣ ਲੈਂਦੀ ਹਾਂ ਮੈਂ ਕੱਪਾਂ 'ਚ। ਬੇਟਾ ਤਾਂ ਫਿਰ ਉਹ ਗਿਆ ਅੱਜ ਨੌ ਦਸ ਵਜੇ। ਹੁਣ ਆਪਾਂ ਦੁਪਹਿਰ ਦੀ ਚਾਹ ਬਣਾਉਣੀ ਆ। ਚਾਹ ਬਣਾ ਕੇ ਇੱਧਰ ਮੈਂ ਧਰ ਸੀਗਾ ਤੇਲ ਪਾ ਲਿਆ ਅਤੇ ਵਿੱਚ ਪਾਤਾ ਪਿਆਜ਼, ਸਮਾਨ, ਮਸਾਲਾ। ਹੁਣ ਇਹਨੂੰ ਭੁੰਨਦੀ ਹਾਂ ਮੈਂ। ਹਰੀਆਂ ਮਿਰਚਾਂ ਅੱਜ ਹੈਗੀਆਂ ਨੇ, ਅੱਜ ਪਾਉਣੀਆਂ ਪੈਣਗੀਆਂ ਲਾਲ। ਲਓ ਜੀ, ਪਹਿਲਾਂ ਮਸਾਲਾ ਭੁੰਨ ਲੈਣਾ ਅਤੇ ਪਿਆਜ਼ ਪਾ ਕੇ ਸਮਾਨ ਭੁੰਨ ਕੇ ਇਹਨੂੰ ਢੱਕ ਪੈਂਦੇ। ਇੰਨੇ ਮਸਾਲਾ ਭੁੱਜੂਗਾ, ਇੰਨੇ ਆਪਾਂ ਚਾਹ ਪਾਣੀ ਪੀ ਆਏ। ਅਤੇ ਲਓ ਜੀ, ਹੁਣ ਆ ਗਏ ਆਪਾਂ ਦੁਬਾਰੇ ਰਸੋਈ 'ਚ। ਹੁਣ ਮੈਂ ਸਾਜਰੇ ਹੀ ਤੜਕਾ ਲਾ ਦਿੰਦੀ ਹਾਂ, ਧੁੱਪ ਆ ਜੂਗੀ ਫਿਰ, ਚਾਰ ਪੰਜ ਵਜੇ ਧੁੱਪ ਆ ਜਾਂਦੀ, ਇੱਧਰ ਨੂੰ ਸੂਰਜ ਪੈਂਦਾ। ਬਹੁਤ ਜ਼ਿਆਦਾ ਗਰਮੀ ਹੈ ਇੱਕ ਬਹੁਤ ਜ਼ਿਆਦਾ। ਹੁਣ ਆਪਾਂ ਸਬਜ਼ੀ ਬਣਾ ਅਤੇ ਲਓ ਜੀ, ਇਹਦੇ ਵਿੱਚ ਕੜਛੀ ਫੇਰਤੀ ਆਪਾਂ, ਫੇਰ ਕੇ ਨੂਣ ਮਿਰਚ ਅੱਜ ਪਾਉਂਦੇ ਆਪਾਂ ਬਾਅਦ 'ਚ। ਅਤੇ ਨੂਣ ਅਤੇ ਹਲਦੀ, ਮਿਰਚ ਮਿਰਚ ਵੀ ਅੱਜ ਲਾਲ ਪਾਉਂਗੀ। ਲਾਲ ਪਾ ਕੇ ਤੜਕਾ ਲਗਾ ਦਿੰਦੇ ਹਾਂ। ਤੜਕਾ ਲਗਾ ਕੇ ਇਹਨੂੰ ਢੱਕਣ ਲਗਾ ਦਿੰਦੇ ਹਾਂ। ਢੱਕਣ ਲਗਾ ਕੇ ਫਿਰ ਚੱਲਾਂਗੇ ਬਾਹਰ। ਬਾਹਰ ਆਪਾਂ ਗੇੜਾ ਗੂੜਾ ਮਾਰ ਆਵਾਂਗੇ, ਗੇੜਾ ਸ਼ੇੜਾ, ਜਾਮਣਾਂ ਦੇਖ ਆਵਾਂਗੇ ਇੱਕ ਅੱਧੀ ਜੇ ਕੋਈ ਹੋਈ। ਉਂਝ ਤਾਂ ਹੁਣ ਹਟ ਗਈਆਂ ਜਾਮਣਾਂ ਲੱਗਣ 'ਤੇ। ਹੁਣ ਤਿੰਨ ਚਾਰ ਦਿਨ ਹੋ ਗਏ ਮੈਂ ਸੁੰਬਰਿਆ ਵੀ ਨਹੀਂ ਹੈਗਾ, ਕੱਲ੍ਹ ਵੀ ਨਹੀਂ ਸੁੰਬਰਿਆ ਅਤੇ ਅੱਜ ਵੀ ਨਹੀਂ ਸੁੰਬਰਿਆ ਸੀਗਾ ਮੈਂ ਮੀਂਹ ਕਰਕੇ। ਮੈਂ ਕਹਿੰਦੀ ਸੀਗੀ ਦੁਬਾਰੇ ਸੁੰਬਰਿਆ, ਉੱਥੇ ਇੰਨੀਆਂ ਡਿੱਗੀਆਂ ਪਈਆਂ ਨੇ, ਇੰਨੀਆਂ ਇੰਨੀਆਂ ਉੱਲੀ ਲੱਗੀ ਪਈ ਆ, ਖਰਾਬ ਹੋਈਆਂ ਪਈਆਂ ਨੇ। ਫਿਰ ਚੁਗਣ ਨੂੰ ਵੀ ਨਹੀਂ ਦਿਲ ਕਰਦਾ ਜਿਹੜੀਆਂ ਉੱਪਰ ਇੱਕ ਅੱਧੀ ਡਿੱਗਦੀ ਆ। ਅਤੇ ਲਓ ਜੀ, ਹੁਣ ਸ਼ਾਮ ਨੂੰ ਦੇਖੂੰਗੀ ਗੇੜਾ ਮਾਰੂੰ ਜਾਂ ਸਵੇਰੇ ਮਾਰੂੰਗੀ। ਇੱਕ ਲਾਈਟ ਬਹੁਤ ਭੱਜ ਜਾਂਦੀ ਹੈ ਹੁਣ ਦਿਨ 'ਚ ਵੀ, ਦਿਨ 'ਚ ਲਾਈਟ ਬਹੁਤ ਭੱਜਦੀ ਹੈ, ਪਤਾ ਨਹੀਂ ਕਿਉਂ। ਵੈਸੇ ਏ ਸੀ ਤਾਂ ਨਹੀਂ ਲਾਉਂਦੇ, ਹੁਣ ਮੌਸਮ ਦਾ ਫਰਕ ਪੈ ਗਿਆ, ਅੱਜ ਮੀਂਹ ਕਰਕੇ ਠੰਡਾ ਲੱਗਦਾ ਮੌਸਮ। ਹੁਣ ਤਾਂ ਚਲੋ ਫਰਕ ਪੈ ਜਾਣਾ, ਹੁਣ ਤਾਂ ਮੌਸਮ ਦਾ ਠੰਡ ਹੋ ਜਾਣੀ ਇੰਨੀ। ਰਾਤ ਨੂੰ ਤਾਂ ਠੰਡ ਲੱਗਦੀ ਹੈ ਇੱਧਰ ਕਮਰੇ 'ਚ ਤਾਂ ਜਦੋਂ ਪੱਖਾ ਲਾਉਂਦੇ ਹਾਂ। ਦਿਨ 'ਚ ਗਰਮੀ ਆ, ਪਰ ਕੰਮ ਕਰਦਿਆਂ ਨੂੰ ਤਾਂ ਸਵੇਰੇ ਗਰਮ ਆਉਂਦੀ ਆ, ਗਰਮੀ ਆਉਂਦੀ ਆ ਵਾ। ਉਂਝ ਤਾਂ ਫਰਕ ਪੈ ਗਿਆ, ਪਰ ਚਲੋ ਇੰਨੀ ਗਰਮੀ ਨਹੀਂ ਹੈਗੀ ਜਿਵੇਂ ਪਹਿਲਾਂ ਹੁੰਦੀ ਸੀਗੀ, ਪਰ ਹੈ ਵੀ ਆ ਹਾਲੇ ਤਾਂ ਅਗਸਤ ਸਤੰਬਰ ਤੱਕ ਰਹੂਗੀ ਗਰਮੀ। ਹਾਲੇ ਤਾਂ ਪੱਖੇ ਤਾਂ ਚੱਲਣਗੇ, ਰਾਤ ਨੂੰ ਵੀ ਚੱਲਦੇ ਨੇ। ਉਹ ਤਾਂ ਮੱਛਰ ਬਹੁਤ ਹੋ ਗਿਆ ਉੱਧਰ ਮੱਝਾਂ 'ਚ, ਦਰਵਾਜ਼ਾ ਪਹਿਲਾਂ ਹੀ ਨਹੀਂ ਖੋਲ੍ਹਣ ਦਿੰਦੇ, ਹੁਣ ਤਾਂ ਜਮ੍ਹਾਂ ਹੀ ਨਹੀਂ ਖੋਲ੍ਹਣ ਦਿੰਦੇ, ਕਿਉਂਕਿ ਅੰਦਰ ਆ ਜਾਂਦਾ ਫਿਰ ਫਿਰ ਅੰਦਰ ਆ ਜਾਂਦਾ, ਫਿਰ ਲੜਦਾ ਬਹੁਤ ਆ। ਸਵੇਰੇ ਪੈਰਾਂ 'ਚ ਬਹੁਤ ਲੜਦਾ ਮੱਛਰ, ਬਹੁਤ ਜ਼ਿਆਦਾ ਬੁਰਾ ਹਾਲ ਕਰਦਾ। ਅਤੇ ਲਓ ਜੀ, ਅਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਕੰਮ। ਲਓ ਜੀ, ਤੜਕਾ ਲਗਾਤਾ, ਇਹ ਰੋਟੀ ਹੀ ਲਾਉਂਗੀ ਫੇਰ ਜਦੋਂ ਆਉਣਗੇ। ਸਾਢੇ ਸੱਤ ਲਾਉਣੀ ਆ, ਹੁਣ ਮੈਂ ਅੱਠ ਵਜੇ। ਲੇਟ ਆਉਂਦੇ ਨੇ, ਫਿਰ ਸੁੱਕ ਜੇ ਜਾਂਦੀਆਂ ਨੇ, ਵਧੀਆ ਨਹੀਂ ਲੱਗਦੀਆਂ ਜਦੋਂ ਖਾਂਦੇ ਨੇ। ਲਓ ਜੀ, ਕੜਛੀ ਫੇਰਤੀ ਆ, ਹੁਣ ਦੁਬਾਰੇ ਫੇਰ ਇੱਕ ਸੀਟੀ ਮਰਾ ਲੈਣੀ ਆ। ਥੋੜ੍ਹਾ ਜਿਹਾ ਪਾਣੀ ਜਿਹਾ ਪਿਆ ਸੀਗਾ, ਕੱਚੀ ਜਿਹੀ ਲੱਗੀ ਸੀਗੀ। ਅਤੇ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਫੇਰ ਮਿਲਾਂਗੇ ਜੀ।